ਡਾ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਨੀਂਦ ਨਾ ਵੇਖੇ ਬਿਸਤਰਾ। 23 ਫਰਵਰੀ 2022 ਦੀ ਇੱਕ ਸਰਦ ਜਿਹੀ ਰਾਤ ਸੀ। ਦੋ ਪ੍ਰਵਾਸੀ ਬੱਚੇ ਸਾਰਾ ਦਿਨ ਸ਼ਹਿਰ ਦੀਆਂ ਗੰਦੀਆਂ ਮੰਦੀਆਂ ਥਾਵਾਂ ਤੋਂ ਕਚਰਾ ਚੁਗਦੇ ਚੁਗਦੇ ਥੱਕ ਕੇ ਚੂਰ ਹੋ ਜਾਣ ਤੋਂ ਬਾਅਦ ਆਪਣੇ ਹਿੱਸੇ ਦੀਆਂ ਦੋ ਦੋ ਰੋਟੀਆਂ ਨਾਲ ਪੇਟ ਦੀ ਭੁੱਖ ਮਿਟਾ ਕੇ ਕਿਸੇ ਬੰਦ ਪਈ ਦੁਕਾਨ ਦੇ ਅੱਗੇ ਜ਼ਮੀਨ ਤੇ ਹੀ ਬਿਸਤਰ ਵਿਛਾ ਕੇ ਘੂਕ ਸੁੱਤੇ ਪਏ ਸਨ। ਉਹਨਾਂ ਦੇ ਨਾਲ ਹੀ ਬਿਸਤਰ ਉੱਪਰ ਇੱਕ ਕੁੱਤਾ ਵੀ ਸੁੱਤਾ ਹੋਇਆ ਸੀ, ਜਿਹੜਾ ਕਿ ਸ਼ਾਇਦ ਦੋ ਰੋਟੀਆਂ ਦੀ ਸਾਂਝ ਕਾਰਨ ਉਹਨਾਂ ਦਾ ਵਫਾਦਾਰ ਮਿੱਤਰ ਬਣ ਚੁੱਕਾ ਸੀ ਤੇ ਕੋਲ ਹੀ ਸੁੱਤਾ ਪਿਆ ਸੀ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋਇਆ ਉਹਨਾਂ ਦਾ ਮਾਲਕ, ਜਿਸ ਨੂੰ ਇਹ ਬੱਚੇ ਆਪਣੇ ਮਾਂ-ਬਾਪ ਦੀ ਮੌਤ ਤੋਂ ਬਾਅਦ ਗਊਸ਼ਾਲਾ ਦੇ ਨੇੜਿਓਂ ਹੀ ਕਿਤੇ ਮਿਲ ਗਏ ਸਨ। ਉਹ ਸਾਰਾ ਸਾਰਾ ਦਿਨ ਉਹਦੇ ਲਈ ਕਚਰਾ ਚੁਗਦੇ, ਸ਼ਾਮ ਤੱਕ ਜਿੰਨੇ ਦਾ ਵੀ ਕਚਰਾ ਵਿਕ ਜਾਂਦਾ, ਬੱਚਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਬਾਕੀ ਪੈਸਿਆਂ ਦੀ ਉਹ ਸ਼ਰਾਬ ਪੀ ਜਾਂਦਾ। ਇਸੇ ਤਰ੍ਹਾਂ ਕਈ ਮਹੀਨਿਆਂ ਤੋਂ ਜ਼ਿੰਦਗੀ ਦੀ ਸਟੇਜ ਤੋਂ ਇਹ ਰੋਟੀ, ਕੁੱਤਾ ਤੇ ਮਨੁੱਖ ਦੀ ਕਹਾਣੀ ਦਾ ਨਾਟਕ ਖੇਡਿਆ ਜਾ ਰਿਹਾ ਸੀ। ਬੱਚੇ ਇੰਨੀ ਗਹਿਰੀ ਨੀਂਦ ਵਿੱਚ ਸੁੱਤੇ ਹੋਏ ਸਨ ਕਿ ਉਹ ਆਪਣੇ ਆਲੇ ਦੁਆਲੇ ਇਕੱਠੇ ਹੋ ਚੁੱਕੇ ਹਜੂਮ ਤੋਂ ਵੀ ਬੇਖਬਰ ਸਨ। नींद तो दर्द के बिस्तर पर भी आ सकती है, तेरी आगोश में सर हो, यह ज़रूरी तो नहीं। ਇਹ ਹਜੂਮ ਉਹਨਾਂ ਸੁਹਿਰਦ ਲੋਕਾਂ ਦਾ ਸੀ ਜਿਨ੍ਹਾਂ ਵਿੱਚ ਕੁਝ ਕੁ ਤਾਂ ਸੱਚੇ ਦਿਲੋਂ ਉਹਨਾਂ ਗਹਿਰੀ ਨੀਂਦ ਸੁੱਤੇ ਬੱਚਿਆਂ ਦੀ ਕਿਸਮਤ ਨੂੰ ਜਗਾਉਣ ਲਈ ਫਿਕਰਮੰਦ ਸਨ। ਬਾਕੀ ਲੋਕ ਦੇਖਾ ਦੇਖੀ ਹੀ ਇਕੱਠੇ ਹੋ ਗਏ ਸਨ। ਗੁਰਪ੍ਰੀਤ ਬਾਈ ਨੇ ਅੱਗੇ ਹੋ ਕੇ ਉਹਨਾਂ ਮਾਸੂਮ ਬੱਚਿਆਂ ਨੂੰ ਨੀਂਦ ਵਿੱਚੋਂ ਉਠਾਉਣ ਲਈ ਪਹਿਲਾ ਹਲੂਣਾ ਦਿੱਤਾ। ਉਹ ਹਮੇਸ਼ਾ ਦੀ ਤਰ੍ਹਾਂ ਜ਼ਿੰਦਗੀ ਦੀ ਰਾਹ ਤੋਂ ਉਖੜ ਚੁੱਕੇ ਬੇਸਹਾਰਾ ਇਨਸਾਨਾਂ ਨੂੰ ਫਿਰ ਤੋਂ ਜ਼ਿੰਦਗੀ ਨੂੰ ਜਾਂਦੇ ਰਾਹ ਵੱਲ ਮੋੜਨ ਲਈ ਆਇਆ ਸੀ। ਇਹ ਘਟਨਾ ਕਸ਼ਮੀਰ ਨਗਰ ਗਊਸ਼ਾਲਾ ਰੋਡ ਲੁਧਿਆਣਾ ਦੀ ਸੀ, ਜਿੱਥੋਂ ਰਵਿੰਦਰ ਕੁਮਾਰ ਨਾਂ ਦੇ ਇੱਕ ਵਿਅਕਤੀ ਨੇ ਇਹਨਾਂ ਲੋੜਵੰਦ ਬੱਚਿਆਂ ਦੀ ਵੀਡੀਓ ਬਣਾ ਕੇ ਸੰਸਥਾ ਨੂੰ ਭੇਜੀ ਸੀ। ਉਸ ਦੇ ਦੱਸਣ ਅਨੁਸਾਰ ਇਹ ਬੱਚੇ ਕਾਫੀ ਚਿਰ ਤੋਂ ਇਸੇ ਇਲਾਕੇ ਵਿੱਚ ਕਬਾੜ ਚੁਗਦੇ ਸਨ। ਕਈ ਵਾਰ ਉਹ ਸੀਵਰੇਜ ਦੇ ਪਾਈਪ ਦੇ ਅੰਦਰ ਹੀ ਸੌਂਦੇ ਸਨ। ਮਾਂ ਦੀ ਗੋਦ ਦਾ ਨਿੱਘ ਉਹ ਇੱਕ ਕੁੱਤੇ ਨੂੰ ਜੱਫੀ ਪਾ ਕੇ ਹੀ ਲੈਂਦੇ ਸਨ। ਦੋਵੇਂ ਬੱਚੇ ਬਾਹਰੀ ਦਿੱਖ ਤੋਂ ਲੜਕੇ ਹੀ ਲੱਗਦੇ ਸਨ, ਪਰ ਇੱਕ ਦਿਨ ਰਵਿੰਦਰ ਕੁਮਾਰ ਵੱਲੋਂ ਉਹਨਾਂ ਬੱਚਿਆਂ ਨਾਲ ਪਿਆਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਪਤਾ ਲੱਗਾ ਕਿ ਛੋਟਾ ਬੱਚਾ ਇੱਕ 8-9 ਸਾਲ ਦੀ ਲੜਕੀ ਹੈ। ਉਸ ਨੇਕ ਦਿਲ ਇਨਸਾਨ ਦੇ ਮਨ ਵਿੱਚ ਇਸ ਗੱਲ ਦੀ ਚਿੰਤਾ ਹੋਈ ਕਿ ਅਗਲੇ 3-4 ਸਾਲ ਬਾਅਦ ਜਦ ਇਸ ਬੱਚੀ ਬਾਰੇ ਸਾਰੇ ਲੋਕਾਂ ਨੂੰ ਪਤਾ ਲੱਗਣਾ ਹੈ ਤੇ ਇਸ ਨਾਲ ਕੋਈ ਮੰਦਭਾਗੀ ਘਟਨਾ ਵਾਪਰ ਸਕਦੀ ਹੈ। ਕਵਿਤਾ ਤੇ ਅਰਜਨ ਦੋ ਸਕੇ ਭੈਣ ਭਰਾ ਸਨ, ਜਿਨ੍ਹਾਂ ਕੋਲੋਂ ਜ਼ਿੰਦਗੀ ਦੇ ਪਹਿਲੇ ਪੈਰ ਹੀ ਕੁਦਰਤ ਨੇ ਮਾਂ ਖੋਹ ਲਈ ਸੀ।
ਬਾਪ ਨੇ ਦੂਸਰੀ ਸ਼ਾਦੀ ਕਰ ਲਈ ਸੀ ਜਾਂ ਗੁਜ਼ਰ ਗਿਆ ਸੀ, ਇਸ ਬਾਰੇ ਸਪਸ਼ਟ ਹੋਣਾ ਅਜੇ ਬਾਕੀ ਸੀ, ਪਰ ਇੰਨਾ ਸਪਸ਼ਟ ਸੀ ਕਿ ਬੱਚੇ ਆਪਣੇ ਮਾਂ-ਬਾਪ ਦੀ ਛਤਰ ਛਾਇਆ ਤੋਂ ਵਾਂਝੇ ਰਹਿ ਗਏ ਸਨ। ਨੀਂਦਰ ਤੋਂ ਜਾਗਣ ਉਪਰੰਤ ਬੱਚਿਆਂ ਨਾਲ ਜੋ ਗੱਲਬਾਤ ਕੀਤੀ ਗਈ ਸੀ, ਉਸ ਵਿੱਚੋਂ ਉਹਨਾਂ ਦੀਆਂ ਅੱਖਾਂ ਵਿੱਚ ਵੀ ਵੱਡੇ ਸੁਪਨਿਆਂ ਦੀ ਝਲਕ ਪੈਂਦੀ ਸੀ। ਬੱਚੇ ਚਾਹੇ ਇੱਕ ਦਿਨ ਵੀ ਸਕੂਲ ਨਹੀਂ ਸੀ ਗਏ, ਤਾਂ ਵੀ ਕਵਿਤਾ ਵੱਡੀ ਹੋ ਕੇ ਡਾਕਟਰ ਬਣਨਾ ਚਾਹੁੰਦੀ ਸੀ ਤੇ ਅਰਜਨ ਇੱਕ ਦੁਕਾਨ ਖੋਲ੍ਹਣੀ ਚਾਹੁੰਦਾ ਸੀ। ਇਹ ਕਹਾਣੀ ਤਾਂ ਇੱਕ ਅਰਜਨ ਤੇ ਇੱਕ ਕਵਿਤਾ ਦੀ ਹੈ, ਪਰ ਸਾਡੇ ਸਮਾਜ ਦੀ ਤਰਾਸਦੀ ਇਹ ਹੈ ਕਿ ਪਤਾ ਨਹੀਂ ਕਿੰਨੇ ਕੁ ਅਰਜਨ ਤੇ ਕਿੰਨੀਆਂ ਕੁ ਕਵਿਤਾ ਇਹਨਾਂ ਤੋਂ ਵੀ ਬਦਤਰ ਹਾਲਾਤਾਂ ਵਿੱਚ ਪੜ੍ਹਨ ਲਿਖਣ ਦੀ ਰੁੱਤੇ ਇਸ ਤਰ੍ਹਾਂ ਨੰਗੇ ਪੈਰੀਂ ਸੜਕਾਂ ਤੇ ਰੁਲਣ ਲਈ ਮਜਬੂਰ ਨੇ। ਅਕਸਰ ਇਸ ਤਰ੍ਹਾਂ ਦੇ ਬੱਚੇ ਅੱਗੇ ਵੇਚ ਦਿੱਤੇ ਜਾਂਦੇ ਨੇ। ਉਹਨਾਂ ਕੋਲੋਂ ਗੁਲਾਮੀ ਕਰਵਾਈ ਜਾਂਦੀ ਹੈ, ਭੀਖ ਮੰਗਵਾਈ ਜਾਂਦੀ ਹੈ ਜਾਂ ਫਿਰ ਜਿਸਮ ਫਰੋਸ਼ੀ ਕਰਵਾਈ ਜਾਂਦੀ ਹੈ। ਹਰ ਬੱਚਾ ਅਰਜਨ ਤੇ ਕਵਿਤਾ ਦੀ ਤਰ੍ਹਾਂ ਖੁਸ਼ਨਸੀਬ ਨਹੀਂ ਹੁੰਦਾ ਕਿ ਉਸ ਨੂੰ ਗੁਰਪ੍ਰੀਤ ਦੇ ਰੂਪ ਵਿੱਚ ਜ਼ਮਾਨੇ ਦੀਆਂ ਤੱਤੀਆਂ ਠੰਡੀਆਂ ਹਵਾਵਾਂ ਤੋਂ ਬਚਾ ਕੇ ਸੁਪਨਿਆਂ ਦੇ ਘਰ ਲੈ ਆਉਣ ਵਾਲਾ ਮਸੀਹਾ ਮਿਲ ਜਾਵੇ। ਥੋੜ੍ਹੇ ਦਿਨਾਂ ਵਿੱਚ ਹੀ ਇਹ ਬੱਚੇ ਸੁਪਨਿਆਂ ਦੇ ਘਰ ਪਰਿਵਾਰ ਵਿੱਚ ਇਸ ਤਰ੍ਹਾਂ ਘੁਲ ਮਿਲ ਗਏ ਜਿਵੇਂ ਉਹ ਇੱਥੋਂ ਦੇ ਹੀ ਜੰਮੇ ਜਾਏ ਹੋਣ। ਇਸ ਸਮੇਂ ਦੋਵੇਂ ਬੱਚੇ ਹਸਨਪੁਰ ਦੇ ਸਰਕਾਰੀ ਸਕੂਲ ਵਿੱਚ ਚੌਥੀ ਜਮਾਤ ਵਿੱਚ ਪੜ੍ਹਦੇ ਹਨ। ਕਵਿਤਾ ਪੜ੍ਹਾਈ ਵਿੱਚ ਤੇ ਅਰਜੁਨ ਖੇਡਾਂ ਵਿੱਚ ਬਹੁਤ ਹੁਸ਼ਿਆਰ ਹੈ। ਅਰਜੁਨ ਆਉਣ ਵਾਲੇ ਸਮੇਂ ਵਿੱਚ ਬਹੁਤ ਅੱਛਾ ਐਥਲੀਟ ਬਣ ਕੇ ਸਮਾਜ ਦੇ ਸਾਹਮਣੇ ਆਵੇਗਾ। ਅਜਿਹਾ ਉਸ ਨੂੰ ਖੇਡ ਦੇ ਮੈਦਾਨ ਵਿੱਚ ਮਿਹਨਤ ਕਰਵਾ ਰਹੇ ਹੋਣਹਾਰ ਕੋਚ ਦਾ ਮੰਨਣਾ ਹੈ। ਰੱਬ ਕਰੇ ਇਹਨਾਂ ਬੱਚਿਆਂ ਦੀਆਂ ਅੱਖਾਂ ਦੇ ਹਸੀਨ ਸੁਪਨੇ ਪੂਰੇ ਹੋਣ, ਕੁਦਰਤ ਇਹਨਾਂ ਦੇ ਖੰਭਾਂ ਨੂੰ ਉੱਚੀ ਪਰਵਾਜ਼ ਭਰਨ ਦਾ ਬਲ ਬਖਸ਼ੇ।